ਸਤਿਕਾਰਯੋਗ ਦੋਸਤੋ, ਅੱਜ ਮੈਂ ਪਾਕਿਸਤਾਨ ਦੀ ਜਿਹੜੀ ਪੰਜਾਬ ਸਟੇਟ ਦੀ ਵਿਧਾਨ ਸਭਾ ਅਸੈਂਬਲੀ ਹੈ ਜਾਣੀ, ਉਸ ਅਸੈਂਬਲੀ ਦੇ ਪੂਰੇ ਉਹਨਾਂ ਸਾਰੇ ਮੈਂਬਰਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਇੱਕ ਮਤਾ ਪਾਸ ਕਰਕੇ ਅੱਜ ਇੱਕ ਕਾਨੂੰਨ ਬਣਾ ਦਿੱਤਾ ਹੈ ਕਿ ਪੰਜਾਬੀ ਭਾਸ਼ਾ, ਜਿਹੜੀ ਪੰਜਾਬੀ ਬੋਲੀ ਹੈ, ਉਹਨੂੰ ਵੀ ਉਰਦੂ ਤੇ ਅੰਗਰੇਜ਼ੀ ਦੇ ਬਰਾਬਰ ਸਤਿਕਾਰ ਮਿਲੇਗਾ ਤੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਕੋਈ ਵੀ ਜਿਹੜਾ ਹੈਗਾ ਅਸੈਂਬਲੀ ਦਾ ਮੈਂਬਰ ਹੈ, ਉਹ ਪੰਜਾਬੀ ਭਾਸ਼ਾ ਦੇ ਵਿੱਚ ਡਿਬੇਟ ਕਰ ਸਕਦਾ ਹੈ, ਬਹਿਸ ਕਰ ਸਕਦਾ ਹੈ, ਉਹਦੇ ਵਿੱਚ ਬੋਲ ਸਕਦਾ ਹੈ। ਇਹਦੇ ਲਈ ਮੈਂ ਪਾਕਿਸਤਾਨੀ ਪੰਜਾਬ ਦੀ ਸਮੁੱਚੀ ਅਸੈਂਬਲੀ ਦੇ ਮੈਂਬਰਾਂ ਦਾ, ਜਿਨ੍ਹਾਂ ਨੇ ਇਸ ਮਤੇ ਦੇ ਉੱਤੇ ਸਹਿਯੋਗ ਕੀਤਾ ਹੈ, ਸਾਥ ਦਿੱਤਾ ਹੈ, ਉਹਨਾਂ ਦਾ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੋਟ ਕੋਟ ਲੱਖ ਲੱਖ ਉਹਨਾਂ ਦਾ ਸ਼ੁਕਰਾਨਾ ਕਰਦਾ ਹਾਂ ਕਿ ਮਿੱਤਰੋ, ਲੰਬੇ ਸਮੇਂ ਤੋਂ ਬਾਅਦ ਤੁਸੀਂ ਮਾਂ ਬੋਲੀ ਪੰਜਾਬੀ ਵੱਲ ਮੁੜੇ ਹੋ, ਕਿਉਂਕਿ ਹੁਣ ਤੱਕ ਤਾਂ ਇਹ ਕਾਨੂੰਨ ਸੀਗਾ ਕਿ ਪਾਕਿਸਤਾਨੀ ਪੰਜਾਬ ਦੀ ਜਿਹੜੀ ਅਸੈਂਬਲੀ ਆ, ਉਹਦੇ ਵਿੱਚ ਸਿਰਫ ਉਰਦੂ ਤੇ ਅੰਗਰੇਜ਼ੀ ਦੇ ਵਿੱਚ ਹੀ ਗੱਲ ਕੀਤੀ ਜਾ ਸਕਦੀ ਹੈ। ਅੰਗਰੇਜ਼ੀ ਜਿਹੜੀ ਅੰਗਰੇਜ਼ਾਂ ਦੀ ਭਾਸ਼ਾ ਹੈ, ਉਹਦੇ ਵਿੱਚ ਤੇ ਗੱਲ ਕੀਤੀ ਜਾ ਸਕਦੀ ਹੈ। ਉਰਦੂ, ਜਿਹਨੂੰ ਅਸੀਂ ਪਾਕਿਸਤਾਨ ਦੀ ਕਹਿੰਦੇ ਆਂਗੇ ਕਿ ਇਹ ਕੌਮੀ ਭਾਸ਼ਾ ਹੈ, ਪਰ ਜਿਹੜੀ ਮਾਂ ਬੋਲੀ ਹੈ ਸਾਡੀ ਪੰਜਾਬੀ, ਉਹਦੇ ਵਿੱਚ ਬੋਲਣ ਵਾਸਤੇ ਸਪੈਸ਼ਲ ਮਨਜ਼ੂਰੀ ਲੈਣੀ ਪੈਂਦੀ ਸੀ। ਤਾਂ ਅੱਜ ਜੋ ਤੁਸੀਂ ਪਾਕਿਸਤਾਨ ਦੀ ਪੰਜਾਬੀ ਇਸ ਅਸੈਂਬਲੀ ਦੇ ਵਿੱਚ, ਪੰਜਾਬ ਦੀ ਅਸੈਂਬਲੀ ਦੇ ਵਿੱਚ ਜਿਹੜਾ ਇਹ ਫੈਸਲਾ ਕੀਤਾ ਹੈ, ਮੈਂ ਸਮੁੱਚੇ ਮੈਂਬਰਾਂ ਦਾ ਤੇ ਮਲਕ ਮੁਹੰਮਦ ਅਹਿਮਦ ਖਾਨ ਸਾਹਿਬ, ਜਿਹੜੇ ਅਸੈਂਬਲੀ ਦੇ ਸਪੀਕਰ ਨੇ, ਉਹਨਾਂ ਦੀ ਪ੍ਰਧਾਨਗੀ ਹੇਠ ਇਹ ਫੈਸਲਾ ਹੋਇਆ ਹੈ। ਮੈਂ ਅਹਿਮਦ ਖਾਨ ਸਾਹਿਬ ਦਾ, ਮਲਕ ਮੁਹੰਮਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਜਿਹੜਾ ਇਹ ਫੈਸਲਾ ਲਿਆ, ਠੀਕ ਫੈਸਲਾ ਲਿਆ, ਕਿਉਂਕਿ ਪੰਜਾਬੀ ਨੂੰ, ਸਾਡੀ ਮਾਂ ਬੋਲੀ ਨੂੰ, ਪੰਜਾਬੀ ਨੂੰ ਖਤਮ ਕਰਨ ਲਈ ਇਕੱਲੇ ਅੰਗਰੇਜ਼ਾਂ ਨੇ ਯਤਨ ਨਹੀਂ ਕੀਤੇ, ਅਸੀਂ ਖੁਦ ਵੀ ਆਪਣੀ ਮਾਂ ਬੋਲੀ ਨੂੰ ਮਾਰਨ ਦਾ ਉਪਰਾਲੇ ਕਰਦੇ ਰਹੇ ਹਾਂ ਜਾਣੇ ਅਣਜਾਣੇ ਦੇ ਵਿੱਚ। ਅੰਗਰੇਜ਼ਾਂ ਨੇ ਤਾਂ ਇਹ ਕੁਛ ਕੀਤਾ ਹੀ ਕੀਤਾ ਸੀ ਕਿ ਉਹਨਾਂ ਨੇ ਧੱਕੇ ਨਾਲ ਇੱਥੋਂ ਦੀ ਜਿਹੜੀ ਦਰਬਾਰੀ ਲੈਂਗੁਏਜ ਸੀਗੀ, ਜਿਹੜੀ ਭਾਸ਼ਾ ਸੀਗੀ, ਉਹ ਅੰਗਰੇਜ਼ੀ ਨੂੰ ਬਣਾਇਆ ਤੇ ਸਾਡੀਆਂ ਜਿਹੜੀਆਂ ਲੋਕਲ ਬੋਲੀਆਂ ਸੀ, ਭਾਸ਼ਾਵਾਂ ਸੀ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਪਰ ਕਦੇ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਅਸੀਂ ਵੀ ਇਸੇ ਰਾਹ ਤੁਰੇ ਰਹੇ। ਦੇਸ਼ ਦੀ ਵੰਡ ਹੋਈ ਤਾਂ ਦੇਸ਼ ਦੀ ਵੰਡ ਤੋਂ ਪਹਿਲਾਂ ਜਿਹੜਾ ਫਿਰਕੂ ਮਾਹੌਲ ਤਿਆਰ ਕਰਨ ਦੇ ਲਈ ਅੰਗਰੇਜ਼ਾਂ ਨੇ ਜਿਹੜੇ ਚਾਲੇ ਚੱਲੇ, ਜਿਹੜੀਆਂ ਕੋਸ਼ਿਸ਼ਾਂ ਕੀਤੀਆਂ, ਉਹਨਾਂ ਨੇ ਤਾਂ ਯਾਰ ਸਾਡਾ ਪਾਣੀ ਵੀ ਵੰਡਿਆ। ਰੇਲਵੇ ਸਟੇਸ਼ਨਾਂ ਦੇ ਉੱਤੇ ਇੱਕੋ ਹੀ ਖੂਹ ਦੇ ਵਿੱਚੋਂ ਪਾਣੀ ਦੇ ਦੋ ਘੜੇ ਭਰ ਕੇ ਰੱਖ ਦੇਣੇ, ਇੱਕ ਘੜੇ ਦੇ ਉੱਤੇ ਮੁਸਲਮਾਨ ਪਾਣੀ, ਦੂਜੇ ਘੜੇ ਦੇ ਉੱਤੇ ਹਿੰਦੂ ਪਾਣੀ ਲਿਖ ਦੇਣਾ, ਤਾਂ ਜੋ ਲੋਕਾਂ ਦੇ ਵਿੱਚ ਨਫ਼ਰਤ ਖੜ੍ਹੀ ਰਵੇ, ਲੋਕ ਵੰਡੇ ਜਾਣ। ਇੱਕੋ ਪਾਣੀ ਨੂੰ ਹਿੰਦੂ ਪਾਣੀ ਤੇ ਮੁਸਲਮਾਨ ਪਾਣੀ ਬਣਾਇਆ ਜਾਂਦਾ ਰਿਹਾ। ਭਾਸ਼ਾ ਨੂੰ ਵੰਡਿਆ ਗਿਆ।
ਕਹਿੰਦੇ ਅੰਗਰੇਜ਼ੀ ਹੈ ਜਿਹੜੀ ਅੰਗਰੇਜ਼ਾਂ ਦੀ ਬੋਲੀ ਹੈ, ਹਿੰਦੀ ਜਿਹੜੀ ਹਿੰਦੂਆਂ ਦੀ ਭਾਸ਼ਾ ਹੈ, ਤੇ ਜਿਹੜੀ ਪੰਜਾਬੀ ਹੈ, ਗੁਰਮੁਖੀ ਹੈ, ਇਹ ਕਹਿੰਦੇ ਸਿੱਖਾਂ ਦੀ ਭਾਸ਼ਾ ਹੈ, ਔਰ ਜਿਹੜੀ ਉਰਦੂ ਹੈ, ਇਹ ਕਹਿੰਦੇ ਮੁਸਲਮਾਨਾਂ ਦੀ ਭਾਸ਼ਾ ਹੈ। ਯਾਰ, ਇਹ ਕਿਵੇਂ ਧਰਮਾਂ ਦੇ ਨਾਲ ਥੋੜ੍ਹੀਆਂ ਜੁੜੀਆਂ ਹੁੰਦੀਆਂ ਭਾਸ਼ਾਵਾਂ? ਲੈਂਗੁਏਜ ਤਾਂ ਲੈਂਗੁਏਜ ਹੁੰਦੀ ਹੈ, ਭਾਸ਼ਾ ਤਾਂ ਭਾਸ਼ਾ ਹੁੰਦੀ ਹੈ। ਤੇ ਭਾਸ਼ਾ ਉਹ ਸਾਧਨ ਹੁੰਦੀ ਹੈ ਕਿ ਮੇਰੇ ਆਪਣੇ ਮਨ ਦੇ ਵਿੱਚ ਕੋਈ ਵਿਚਾਰ ਨੇ, ਆਪਣੇ ਵਿਚਾਰਾਂ ਨੂੰ ਦੂਜੇ ਤੱਕ ਪਹੁੰਚਾਉਣ ਦਾ ਜਿਹੜਾ ਸਾਧਨ ਵਰਤਿਆ ਜਾਂਦਾ ਹੈ, ਜਿਹੜੇ ਸ਼ਬਦਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ, ਉਹਨੂੰ ਭਾਸ਼ਾ ਕਹਿ ਦਿੰਦੇ ਹਾਂ ਅਸੀਂ। ਤੇ ਉਹ ਭਾਸ਼ਾ ਕੋਈ ਵੀ ਹੋ ਸਕਦੀ ਹੈ, ਕਿਸੇ ਵੀ ਕਿਸਮ ਦੀ ਹੋ ਸਕਦੀ ਹੈ। ਇਹ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨ ਦੇ ਲਈ ਇੱਕ ਸਾਧਨ ਹੈ ਤੇ ਇਹਨੂੰ ਫਿਰਕਿਆਂ ਦੇ ਨਾਲ, ਮਜ਼ਹਬਾਂ ਦੇ ਨਾਲ, ਧਰਮਾਂ ਦੇ ਨਾਲ ਜੋੜਨਾ, ਮੈਨੂੰ ਲੱਗਦਾ ਹੈ ਇਹ ਉਸੇ ਗੱਲ ਦਾ ਅਸੀਂ ਕਿਵੇਂ ਨਾ ਕਿਵੇਂ ਸ਼ਿਕਾਰ ਹੁੰਦੇ ਰਹੇ ਕਿ ਫਿਰਕੂ ਸਿਆਸਤ ਸੀ ਜਿਹਨੇ ਸਾਡਾ ਮੁਲਕ ਵੀ ਵੰਡ ਦਿੱਤਾ, ਸਾਡਾ ਪੰਜਾਬ ਵੰਡ ਦਿੱਤਾ। ਅਸੀਂ ਭਾਸ਼ਾ ਦੇ ਆਧਾਰ ਤੇ ਉਵੇਂ ਹੀ ਕੰਮ ਕਰਦੇ ਰਹੇ। ਔਰ ਹੋਇਆ ਇਹ ਕਿ ਇੱਧਰ ਚੜ੍ਹਦੇ ਪੰਜਾਬ ਦੇ ਵਿੱਚ ਵੀ ਇਹੋ ਜਿਹਾ ਕੁਛ ਹੀ ਹੋਇਆ। ਅੰਗਰੇਜ਼ੀ ਨੂੰ ਪਹਿਲ ਦਿੱਤੀ ਗਈ, ਹਿੰਦੀ ਨੂੰ ਪਹਿਲ ਦਿੱਤੀ ਗਈ ਤੇ ਪੰਜਾਬੀ ਮਾਂ ਬੋਲੀ ਦੇ ਨਾਲ ਕਿਤੇ ਨਾ ਕਿਤੇ ਇੱਧਰ ਵੀ ਵਿਤਕਰਾ ਹੁੰਦਾ ਰਿਹਾ। ਔਰ ਸੋ ਕਾਲਡ ਜਿਹੜੇ ਅੰਗਰੇਜ਼ੀ ਸਕੂਲ ਨੇ, ਜਿਨ੍ਹਾਂ ਨੂੰ ਕਨਵੈਂਟ ਸਕੂਲ ਕਿਹਾ ਜਾਂਦਾ ਹੈ, ਉਹਨਾਂ ਦੇ ਵਿੱਚ ਤਾਂ ਪੰਜਾਬੀ ਬੋਲਣ ਦੇ ਉੱਤੇ, ਪੰਜਾਬ ਦੇ ਵਿੱਚ ਪੰਜਾਬੀ ਬੋਲਣ ਦੇ ਉੱਤੇ ਕਈ ਸਕੂਲਾਂ ਦੇ ਵਿੱਚ ਜੁਰਮਾਨਾ ਵੀ ਰੱਖਿਆ ਗਿਆ ਸੀ ਕਿ ਜੇ ਇੱਥੇ ਕੋਈ ਪੰਜਾਬੀ ਦੇ ਵਿੱਚ ਬੋਲੇਗਾ, ਉਹਨੂੰ ਬਈ ਜੁਰਮਾਨਾ ਭਰਨਾ ਪਏਗਾ। ਇਹੋ ਜਿਹਾ ਕੁਛ ਹੋਇਆ ਤਾਂ ਇਹਦੇ ਖਿਲਾਫ ਲੜੇ, ਪੰਜਾਬ ਦੇ ਸਾਹਿਤਕਾਰ ਲੜੇ, ਪੰਜਾਬ ਦੇ ਪੰਜਾਬੀ ਦੇ ਪਿਆਰੇ ਲੜੇ ਔਰ ਇਹ ਵਿਤਕਰੇਬਾਜ਼ੀ ਦੇ ਖਿਲਾਫ ਸੰਘਰਸ਼ ਕੀਤਾ। ਪਰ ਚੜ੍ਹਦੇ ਪੰਜਾਬ ਦੇ ਵਿੱਚ ਤਾਂ ਚਾਹੇ ਅਸੈਂਬਲੀ ਹੋਵੇ, ਚਾਹੇ ਦਫ਼ਤਰ ਹੋਣ, ਜਿਹਨੂੰ ਕਿਹਾ ਜਾਂਦਾ ਕਿ ਫਸਟ ਲੈਂਗੁਏਜ, ਪਹਿਲੀ ਭਾਸ਼ਾ ਜਿਹੜੀ ਹੈਗੀ ਹੈ, ਉਹ ਪੰਜਾਬੀ ਹੈ, ਦੂਜੀ ਭਾਸ਼ਾ ਹਿੰਦੀ ਹੈ, ਤੀਜੀ ਭਾਸ਼ਾ ਅੰਗਰੇਜ਼ੀ ਹੈ। ਤਾਂ ਇਹ ਤਿੰਨ ਭਾਸ਼ਾਈ ਜਿਹੜਾ ਫਾਰਮੂਲਾ, ਉਹ ਚੜ੍ਹਦੇ ਪੰਜਾਬ ਦੇ ਵਿੱਚ ਚੱਲਦਾ ਹੈ। ਔਰ ਲਹਿੰਦੇ ਪੰਜਾਬ ਦੇ ਵਿੱਚ ਜਿਹੜਾ ਸੀ, ਸਾਨੂੰ ਇਸ ਗੱਲ ਦੀ ਤਕਲੀਫ ਸੀ ਕਿ ਇੱਥੇ ਬਾਈ ਉਰਦੂ ਪ੍ਰਧਾਨ ਹੈ, ਇੱਥੇ ਅੰਗਰੇਜ਼ੀ ਪ੍ਰਧਾਨ ਹੈ ਤੇ ਅਸੈਂਬਲੀ ਦੇ ਵਿੱਚ ਦੋ ਭਾਸ਼ਾਵਾਂ ਹੀ ਬੋਲੀਆਂ ਜਾ ਸਕਦੀਆਂ। ਪਰ ਅੱਜ ਜਿਹੜਾ ਅਹਿਮਦ ਖਾਨ ਸਾਹਿਬ ਦੀ ਅਗਵਾਈ ਦੇ ਹੇਠ ਇਹ ਫੈਸਲਾ ਹੋਇਆ, ਉਹ ਵਾਕਈ ਪ੍ਰਸ਼ੰਸਾਯੋਗ ਹੈ, ਸ਼ਲਾਘਾਯੋਗ ਹੈ। ਅਸੀਂ ਉਹਨੂੰ ਐਪਰੀਸ਼ੀਏਟ ਕਰਦੇ ਹਾਂ, ਉਹਨੂੰ ਸ਼ਾਬਾਸ਼ ਕਹਿੰਦੇ ਹਾਂ। ਬਹੁਤ ਚੰਗਾ ਕਦਮ ਹੈ ਔਰ ਇਸ ਕਦਮ ਦੇ ਉੱਤੇ ਹੋਰ ਅੱਗੇ ਵਧਣਾ ਚਾਹੀਦਾ ਹੈ, ਕਿਉਂਕਿ ਪਾਕਿਸਤਾਨੀ ਪੰਜਾਬ ਆ ਜਿਹੜਾ, ਇਹਦੇ ਕੋਲੇ ਵੱਡੇ ਭਰਾ ਦਾ ਰੋਲ ਹੈ। ਇੱਧਰਲਾ ਪੰਜਾਬ, ਚੜ੍ਹਦਾ ਪੰਜਾਬ ਤਾਂ ਛੋਟਾ ਭਰਾ ਹੈ, ਹੁਣ ਵੱਡਾ ਪੰਜਾਬ ਪਾਕਿਸਤਾਨ ਦੇ ਵਿੱਚ ਹੈ ਤੇ ਵੱਡੇ ਭਰਾ ਦੇ ਕੋਲੇ ਜਦੋਂ ਇਹ ਰੋਲ ਹੋਵੇ ਤੇ ਉਹ ਅਗਵਾਈ ਕਰੇ ਇਸ ਗੱਲ ਦੇ ਵਿੱਚ ਕਿ ਮਾਂ ਬੋਲੀ ਪੰਜਾਬੀ ਨੂੰ ਅਸੀਂ ਢੁਕਵਾਂ ਸਥਾਨ ਦੇਣਾ ਹੈ, ਤਾਂ ਲਾਜ਼ਮੀ ਤੌਰ ਤੇ ਇਹ ਗੱਲ ਪੂਰੀ ਦੁਨੀਆ ਦੇ ਵਿੱਚ ਜਾਏਗੀ, ਕਿਉਂਕਿ ਜਿਹੜਾ ਹੈਗਾ ਸਭ ਤੋਂ ਵੱਧ ਪੰਜਾਬੀ ਬੋਲਣ ਵਾਲੇ ਲੋਕ ਉਹ ਪਾਕਿਸਤਾਨ ਦੀ ਧਰਤੀ ਦੇ ਉੱਤੇ, ਪਾਕਿਸਤਾਨੀ ਪੰਜਾਬ ਦੇ ਵਿੱਚ ਹੀ ਵਸਦੇ ਹੈ। ਤੇ ਆਸ ਕਰਦੇ ਹਾਂ ਇਸ ਗੱਲ ਨੂੰ ਅੱਗੇ ਤੋਰਿਆ ਜਾਏਗਾ। ਤੇ ਤੁਸੀਂ ਅੱਜ ਪਾਕਿਸਤਾਨੀ ਪੰਜਾਬ ਵਾਲਿਓ ਅਸੈਂਬਲੀ ਦੇ ਵਿੱਚ ਇਹ ਮਤਾ ਪਾਸ ਕਰਕੇ ਤੁਸੀਂ ਉਹਨਾਂ ਸਾਰੇ ਪੰਜਾਬੀ ਦੇ ਵਿੱਚ ਲਿਖਣ ਵਾਲੇ ਉਹਨਾਂ ਸਾਡੇ ਸਤਿਕਾਰਯੋਗ ਪਿਆਰੇ ਸਾਹਿਤਕਾਰਾਂ ਨੂੰ ਇੱਕ ਕਿਸਮ ਦੀ ਸ਼ਰਧਾਂਜਲੀ ਦਿੱਤੀ ਹੈ। ਇਹ ਬਹੁਤ ਵੱਡਾ ਸਤਿਕਾਰ ਦਿੱਤਾ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਲਿਖਿਆ, ਪੰਜਾਬੀ ਦੇ ਵਿੱਚ ਗਾਇਆ, ਪੰਜਾਬੀ ਦੇ ਵਿੱਚ ਬੋਲਿਆ, ਚਾਹੇ ਉਹ ਸਾਡੇ ਸੂਫੀ ਸੰਤ ਹੋਣ, ਬਾਬਾ ਫਰੀਦ, ਸ਼ੇਖ ਫਰੀਦ, ਜਿਹੜੇ ਪਾਕ ਪਟਨ ਦੀ ਧਰਤੀ ਦੇ ਉੱਤੇ ਪੈਦਾ ਹੋਏ, ਉਹਨਾਂ ਨੇ ਵੀ ਪੰਜਾਬੀ ਦੇ ਵਿੱਚ ਬਹੁਤ ਕੁਝ ਲਿਖਿਆ ਔਰ ਉਹਨਾਂ ਦੇ ਲਿਖੇ ਹੋਏ ਸ਼ਲੋਕ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਨੇ। ਔਰ ਪੰਜਾਬ ਦੀ ਧਰਤੀ ਦੇ ਉੱਤੇ ਬਾਬਾ ਬੁੱਲ੍ਹੇ ਸ਼ਾਹ, ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਚੋਟੀ ਦਾ ਸਾਹਿਤ ਰਚਿਆ, ਸ਼ਾਹ ਹੁਸੈਨ ਵਰਗੇ, ਵਾਰਿਸ ਸ਼ਾਹ ਵਰਗੇ, ਜਿਨ੍ਹਾਂ ਨੇ ਹੀਰ ਲਿਖੀ ਹੈ, ਤਾਂ ਕਿੰਨਾਂ ਕਿੰਨਾਂ ਦੇ ਨਾਂ ਲਏ ਜਾ ਸਕਦੇ ਹੈ। ਤਾਂ ਉਹਨਾਂ ਨੇ ਪੰਜਾਬ ਦੀ ਧਰਤੀ ਦੇ ਉੱਤੇ ਹੀਰ ਵਾਰਿਸ ਸ਼ਾਹ, ਜਿਹੜੀ ਦੁਨੀਆ ਦੀ ਸਭ ਤੋਂ ਪ੍ਰਸਿੱਧ ਸਾਹਿਤਕ ਰਚਨਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਵੀ ਇੱਥੇ ਹੀ ਰਚੀ ਗਈ ਹੈ। ਤਾਂ ਕਿਹੜੇ ਕਿਹੜੀਆਂ ਉਦਾਹਰਨਾਂ ਦੇਵਾਂ? ਬਾਬੇ ਬੁੱਲ੍ਹੇ ਸ਼ਾਹ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਗਾਇਕ ਤੇ ਲੇਖਕ ਹੋਏ ਨੇ, ਉਹ ਆਲਮ ਲੋਹਾਰ ਹੋਵੇ, ਇੱਧਰ ਯਮਲਾ ਜੱਟ ਹੋਵੇ ਤੇ ਸੁਰਿੰਦਰ ਕੌਰ, ਪ੍ਰਕਾਸ਼ ਕੌਰ ਤੇ ਹੋਰ ਕਿੰਨੇ ਪੰਜਾਬੀ ਦੇ, ਗੁਰਦਾਸ ਮਾਨ ਸਾਹਿਬ ਇਸ ਧਰਤੀ ਦੇ ਉੱਤੇ, ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਲਿਖਿਆ, ਪੰਜਾਬੀ ਦੇ ਵਿੱਚ ਗਾਇਆ, ਪੰਜਾਬੀ ਬੋਲੀ ਦਾ ਮਾਣ ਵਧਾਇਆ, ਉਹ ਇੱਕ ਲੰਬੀ ਲੜੀ ਹੈ। ਤਾਂ ਮੈਂ ਉਸ ਉਲਾਂਭੇ ਨੂੰ ਤੁਹਾਡੇ ਸਾਹਮਣੇ ਅੱਜ ਰੱਖਣਾ ਚਾਹੁੰਦਾ ਹੈ ਕਿ ਕਿਉਂਕਿ ਅਸੀਂ ਪੰਜਾਬੀ ਜਿਹੜੇ ਲੋਕ ਹਾਂ, ਦੋਨਾਂ ਪੰਜਾਬਾਂ ਦੇ ਰਹਿਣ ਵਾਲੇ ਜਾਂ ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਕਿਤੇ ਵੀ ਪੰਜਾਬੀ ਵੱਸਦੇ ਨੇ, ਉਹਨਾਂ ਨੇ ਕਿਤੇ ਨਾ ਕਿਤੇ ਜਾਣੇ ਦੇ ਵਿੱਚ, ਅਣਜਾਣੇ ਦੇ ਵਿੱਚ ਜਿਹੜਾ ਪੰਜਾਬੀ ਦੇ ਨਾਲ ਵਿਤਕਰਾ ਕੀਤਾ, ਉਹ ਉਲਾਂਭਾ ਜਿਹੜਾ ਹੈਗਾ ਸਾਡਾ ਇੱਕ ਪੰਜਾਬੀ ਦਾ ਚੋਟੀ ਦਾ ਲੇਖਕ ਹੋਇਆ। ਉਸ ਲੇਖਕ ਦਾ ਇੱਕ ਕਵਿਤਾ ਜਿਹੜੀ ਹੈਗੀ ਹੈ, ਬਾਬੂ ਫਿਰੋਜ਼ਦੀਨ ਸ਼ਰਫ, ਜਿਹੜੇ ਸ਼ਾਇਦ ਅੰਮ੍ਰਿਤਸਰ ਦੀ ਧਰਤੀ ਤੇ ਪੈਦਾ ਹੋਏ, ਬਾਬੂ ਫਿਰੋਜ਼ਦੀਨ ਸ਼ਰਫ ਦੀ ਇੱਕ ਉਲਾਂਭਾ ਭਰੀ ਕਵਿਤਾ ਜਿਹੜੀ ਹੈਗੀ ਹੈ ਪੰਜਾਬੀਆਂ ਦੇ ਨਾਂ, ਮੈਂ ਦੋ ਲਾਈਨਾਂ ਉਹ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਕੀ ਕਿਹਾ ਉਹਨਾਂ ਨੇ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਲੁੱਟੀ ਹੋਈ ਸਤਾਰ ਰਬਾਬੀਆਂ ਦੀ। ਟੁੱਟੀ ਹੋਈ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਰਬਾਬੀਆਂ ਦੀ, ਪੁੱਛੀ ਬਾਤ ਨਾ ਜਿਨ੍ਹਾਂ ਨੇ ਸ਼ਰਫ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਦੁਬਾਰੇ ਫੇਰ ਸੁਣ ਲਓ। ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਰਬਾਬੀਆਂ ਦੀ, ਪੁੱਛੀ ਬਾਤ ਨਾ ਜਿਨ੍ਹਾਂ ਨੇ ਸ਼ਰਫ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਇਹ ਉਲਾਂਭਾ ਦਿੱਤਾ ਸੀ ਬਾਬੂ ਫਿਰੋਜ਼ਦੀਨ ਸ਼ਰਫ ਨੇ ਸਾਡੇ ਸਮੂਹ ਪੰਜਾਬੀਆਂ ਨੂੰ ਕਿ ਮੈਂ ਉਹਨਾਂ ਪੰਜਾਬੀਆਂ ਦੀ ਮਾਂ ਬੋਲੀ ਆਂ ਜਿਨ੍ਹਾਂ ਨੇ ਕਦੇ ਮੇਰੀ ਬਾਤ ਨਹੀਂ ਪੁੱਛੀ। ਪਰ ਅੱਜ ਚੜ੍ਹਦੇ ਲਹਿੰਦੇ ਪੰਜਾਬ ਵਾਲਿਓ, ਤੁਸੀਂ ਜਿਹੜਾ ਪੰਜਾਬ ਦੀ ਅਸੈਂਬਲੀ ਦੇ ਵਿੱਚ ਇਹ ਮਤਾ ਪਾਸ ਕੀਤਾ ਹੈ ਕਿ ਮਾਂ ਬੋਲੀ ਦੇ ਵਿੱਚ ਇੱਥੇ ਡਿਬੇਟ ਕੀਤੀ ਜਾ ਸਕਦੀ ਹੈ, ਬਹਿਸ ਕੀਤੀ ਜਾ ਸਕਦੀ ਹੈ। ਇਹਦੇ ਨਾਲ ਹੀ ਪੰਜਾਬੀ ਦੀ ਜਿਹੜੀ ਉਪਬੋਲੀ ਹੈ ਪੋਠੋਹਾਰੀ, ਉਹ ਪੋਠੋਹਾਰ ਦੇ ਇਲਾਕੇ 'ਚ ਬੋਲੀ ਜਾਂਦੀ ਹੈ, ਤੁਸੀਂ ਉਹਨੂੰ ਵੀ ਢੁਕਵਾਂ ਸਥਾਨ ਦਿੱਤਾ ਹੈ, ਸਰਾਇਕੀ ਨੂੰ ਵੀ ਦਿੱਤਾ ਹੈ, ਮੇਵਾਤੀ ਨੂੰ ਵੀ ਦਿੱਤਾ ਹੈ। ਇਹਦੇ ਲਈ ਤੁਹਾਡਾ ਧੰਨਵਾਦ। ਤੇ ਦੂਜੀ ਗੱਲ ਇਹ ਕਿ ਸਤਿਕਾਰ ਗਿਆਨ ਵਧਾਉਣ ਦੇ ਲਈ ਬੜੀ ਖੁਸ਼ੀ ਦੇ ਨਾਲ, ਕਿਉਂਕਿ ਅੰਗਰੇਜ਼ੀ ਦੇ ਵਿੱਚ ਦੁਨੀਆ ਭਰ ਦੀ ਜਿਹੜੀ ਨੌਲੇਜ ਹੈ, ਗਿਆਨ ਹੈ, ਉਹ ਸਾਨੂੰ ਅੰਗਰੇਜ਼ੀ ਦੇ ਵਿੱਚ ਮਿਲਦਾ ਹੈ। ਤਾਂ ਆਪਣੇ ਗਿਆਨ ਨੂੰ ਵਧਾਉਣ ਲਈ, ਸਮੇਂ ਦੇ ਹਾਣੀ ਬਣਨ ਦੇ ਲਈ, ਸੰਸਾਰ ਪੱਧਰ ਦੇ ਉੱਤੇ ਆਪਣਾ ਕੱਦ ਉੱਚਾ ਕਰਨ ਲਈ ਅੰਗਰੇਜ਼ੀ ਬੜੀ ਖੁਸ਼ੀ ਨਾਲ ਸਿੱਖੋ, ਸਿੱਖਣੀ ਚਾਹੀਦੀ ਹੈ। ਉਰਦੂ ਦੇ ਵਿੱਚ ਗਿਆਨ ਜਿੰਨਾ ਮਿਲਦਾ ਹੈ, ਜ਼ਰੂਰ ਲਓ। ਹਿੰਦੀ ਦੇ ਵਿੱਚੋਂ ਜਿਹੜਾ ਗਿਆਨ ਮਿਲਦਾ ਹੈ, ਜ਼ਰੂਰ ਲਓ। ਪਰ ਸਾਡੀ ਮਾਂ ਬੋਲੀ ਜਿਹੜੀ ਪੰਜਾਬੀ ਹੈ, ਇਹਨੂੰ ਕਦੇ ਨਾ ਭੁੱਲੋ, ਕਿਉਂਕਿ ਇਸ ਪੰਜਾਬੀ ਮਾਂ ਬੋਲੀ ਨੂੰ ਜਦੋਂ ਅਸੀਂ, ਕਈ ਲੋਕ ਜਿਹੜੇ ਕਹਿੰਦੇ ਆ ਕਿ ਸਾਡੀ ਭਾਸ਼ਾ ਤੇ ਉਰਦੂ ਹੈ ਜਾਂ ਹਿੰਦੀ ਹੈ, ਮੈਂ ਉਹਨਾਂ ਦੇ ਉੱਤੇ ਸਵਾਲ ਕਰਨਾ ਚਾਹੁੰਦਾ ਹਾਂ। ਮਿੱਤਰੋ, ਜਦੋਂ ਅਸੀਂ ਜਨਮ ਲੈਂਦੇ ਹਾਂ ਤਾਂ ਆਪਣੀ ਮਾਂ ਦੀ ਬੁੱਕਲ ਦੇ ਵਿੱਚ ਬੈਠ ਕੇ ਮਾਂ ਦਾ ਦੁੱਧ ਚੁੰਘਦੇ ਚੁੰਘਦੇ ਅਸੀਂ ਆਪਣੀ ਮਾਂ ਬੋਲੀ ਨੂੰ ਸਿੱਖ ਜਾਂਦੇ ਹਾਂ। ਤੇ ਸਾਡਾ ਜਿਹੜਾ ਪੰਜਾਬੀ ਬੱਚਾ ਹੈ, ਉਹ ਮਾਂ ਬੋਲੀ ਦੇ ਵਿੱਚ ਹੀ ਜਨਮ ਲੈਂਦਾ। ਲੋਰੀਆਂ, ਜਦੋਂ ਬਚਪਨ ਦੇ ਵਿੱਚ ਉਹਨੂੰ ਲੋਰੀਆਂ ਦਿੱਤੀਆਂ ਜਾਂਦੀਆਂ, ਮਾਂ ਬੋਲੀ ਪੰਜਾਬੀ ਦੇ ਵਿੱਚ ਹੀ ਦਿੱਤੀਆਂ ਜਾਂਦੀਆਂ। ਤੇ ਜਦੋਂ ਉਹ ਵੱਡਾ ਹੋ ਜਾਂਦਾ ਹੈ, ਜਵਾਨ ਹੋ ਜਾਂਦਾ ਹੈ, ਨੌਜਵਾਨ ਹੋ ਜਾਂਦਾ ਹੈ, ਗੱਭਰੂ ਹੋ ਜਾਂਦਾ ਹੈ, ਉਹਦਾ ਵਿਆਹ ਹੁੰਦਾ ਹੈ, ਤਾਂ ਉਹਦੇ ਗੀਤ ਵੀ ਜਿਹੜੇ ਗਾਏ ਜਾਂਦੇ ਹੈ ਪੰਜਾਬੀ ਦੇ ਵਿੱਚ, ਵਿਆਹ ਦੇ ਵਿੱਚ ਗੀਤ ਪੰਜਾਬੀ ਦੇ ਵਿੱਚ ਗਾਏ ਜਾਂਦੇ ਨੇ। ਤੇ ਜਦੋਂ ਕੋਈ ਬੰਦਾ ਮਰਦਾ ਹੈ ਤੇ ਮਰਨ ਸਮੇਂ ਜਿਹੜੇ ਵੈਣ ਪਾਏ ਜਾਂਦੇ ਨੇ, ਉਹ ਵੀ ਪੰਜਾਬੀ ਭਾਸ਼ਾ ਦੇ ਵਿੱਚ, ਪੰਜਾਬੀ ਬੋਲੀ ਦੇ ਵਿੱਚ ਹੀ ਵੈਣ ਪਾਏ ਜਾਂਦੇ ਨੇ। ਤੇ ਜਦੋਂ ਇਹ ਸਾਰਾ ਕੁਛ ਬਚਪਨ ਤੋਂ ਲੈ ਕੇ ਜਵਾਨੀ ਤੱਕ, ਜਵਾਨੀ ਤੋਂ ਲੈ ਕੇ ਮਰਨ ਤੱਕ ਸਾਰਾ ਕੁਝ ਅਸੀਂ ਖੁਸ਼ੀ ਵੀ ਆਪਣੀ ਪੰਜਾਬੀ ਦੇ ਵਿੱਚ ਜ਼ਾਹਰ ਕਰਦੇ ਹਾਂ, ਅਸੀਂ ਆਪਣੀ ਜਿਹੜੀ ਗਮੀ ਹੈ, ਵੈਣ ਵੀ ਅਸੀਂ ਜਿਹੜੇ ਪਾਉਂਦੇ ਹਾਂ, ਪੰਜਾਬੀ ਦੇ ਵਿੱਚ ਪਾਉਂਦੇ ਹਾਂ, ਤਾਂ ਫਿਰ ਅਸੀਂ ਧੱਕੇ ਨਾਲ ਜੇ ਕਹੀਏ ਕਿ ਸਾਡੀ ਮਾਂ ਬੋਲੀ ਤੇ ਉਰਦੂ ਹੈ ਜਾਂ ਹਿੰਦੀ ਹੈ, ਇਹ ਬੇਇਨਸਾਫੀ ਹੈ, ਇਹ ਬੇਇਨਸਾਫੀ ਹੈ। ਤੇ ਅੱਜ ਪੰਜਾਬ ਦੀ ਅਸੈਂਬਲੀ ਦੇ ਵਿੱਚ, ਪਾਕਿਸਤਾਨ ਦੇ ਵਿੱਚ ਜਿਹੜਾ ਇਹ ਫੈਸਲਾ ਲਿਆ, ਮੈਂ ਬਾਰ-ਬਾਰ ਉਹਦਾ ਧੰਨਵਾਦ ਕਰਦਾ ਹਾਂ। ਤਾਂ ਇਸ ਬੇਇਨਸਾਫੀ ਨੂੰ ਅਸੀਂ ਹੀ ਦੂਰ ਕਰਨਾ ਹੈ ਕਿ ਅਸੀਂ ਪੰਜਾਬੀ ਬੋਲੀਏ, ਪੰਜਾਬ, ਪੰਜਾਬੀਅਤ ਤੇ ਪੰਜਾਬੀ ਦਾ ਪੂਰਾ ਖਿਆਲ ਰੱਖੀਏ, ਤਾਂ ਜੋ ਇਹ ਤਰੱਕੀ ਕਰ ਸਕੇ। ਕਿਉਂਕਿ ਮਾਂ ਬੋਲੀ ਪੰਜਾਬੀ ਹੈ ਜਿਹੜੀ, ਬਚਪਨ ਤੋਂ ਲੈ ਕੇ, ਕਿਸੇ ਨੇ ਕਿਹਾ ਮਾਂ ਬੋਲੀ ਹੁੰਦੀ ਕਿਹੜੀ ਹੈ? ਮਾਂ ਬੋਲੀ ਉਹੀ ਹੁੰਦੀ ਹੈ ਮਿੱਤਰੋ, ਕਿਸੇ ਵਿਦਵਾਨ ਨੇ ਕਿਹਾ ਕਿ ਜਦੋਂ ਕਿਸੇ ਮਾਂ ਦਾ ਜਵਾਨ ਪੁੱਤ ਮਰ ਜਾਏ, ਉਹਦੀ ਲਾਸ਼ ਉਹਦੇ ਸਾਹਮਣੇ ਪਈ ਹੋਵੇ, ਜਿਹੜੀ ਭਾਸ਼ਾ ਦੇ ਵਿੱਚ ਉਹ ਵੈਣ ਪਾਏਗੀ, ਉਹੀ ਉਹਦੀ ਮਾਂ ਬੋਲੀ ਹੋਏਗੀ। ਤਾਂ ਦੁੱਖ ਸਮੇਂ, ਖੁਸ਼ੀ ਸਮੇਂ ਮਾਂ ਬੋਲੀ ਅੰਦਰੋਂ ਆਪਣੇ ਆਪ ਉਛਲ ਕੇ ਬਾਹਰ ਆ ਜਾਂਦੀ ਹੈ।
ਲੜਦੇ ਸਮੇਂ।
ਜਦੋਂ ਅਸੀਂ ਲੜਦੇ ਹਾਂ ਤਾਂ ਲੜਦੇ ਸਮੇਂ ਵੀ ਅਸੀਂ ਜਦੋਂ ਗਾਲੀ ਗਲੋਚ ਹੁੰਦੇ ਹਾਂ, ਭਾਵੇਂ ਇਹ ਗੱਲ ਚੰਗੀ ਨਹੀਂ, ਤੇ ਗਾਲਾਂ ਵੀ ਤਾਂ ਅਸੀਂ ਪੰਜਾਬੀ ਦੇ ਵਿੱਚ ਕੱਢਦੇ ਹਾਂ। ਮੈਂ ਇੱਕ ਪਾਕਿਸਤਾਨ ਦਾ ਇੱਕ ਰਿਪੋਰਟਰ ਵੇਖਿਆ, ਪੱਤਰਕਾਰ ਵੇਖਿਆ, ਉਹ ਕਿਸੇ ਵੱਡੇ ਲੀਡਰ ਦੀ ਇੰਟਰਵਿਊ ਕਰ ਰਿਹਾ ਸੀ, ਤਾਂ ਇੰਟਰਵਿਊ ਕਰਦੇ ਸਮੇਂ ਉਹ ਬੜੇ ਸੋਹਣੇ ਉਰਦੂ ਦੇ ਸ਼ਬਦ ਬੋਲ ਰਿਹਾ ਸੀ, ਪਰ ਹੋਇਆ ਇਹ ਕਿ ਉਹਦੇ ਕੈਮਰੇ ਦੇ ਅੱਗੋਂ ਦੀ ਕੋਈ ਬੰਦਾ ਲੰਘ ਗਿਆ, ਤਾਂ ਫਟਾਫਟ ਉਹਨੂੰ ਗੁੱਸਾ ਆਇਆ, ਤਾਂ ਉਹਨੇ ਠੇਠ ਪੰਜਾਬੀ ਦੇ ਵਿੱਚ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਤੇ ਦੇਖ ਕੇ ਬੜਾ ਹਾਸਾ ਆਇਆ ਕਿ ਮਾਂ ਬੋਲੀ ਬੜੀ ਬਲਵਾਨ ਹੈ, ਬੜੀ ਤਾਕਤਵਰ ਹੈ, ਇਹ ਢੁੱਡਾਂ ਮਾਰ ਕੇ ਬਾਹਰ ਆ ਜਾਂਦੀ ਹੈ। ਉਹਨੂੰ ਉਸੇ ਵੇਲੇ ਉਰਦੂ ਬੋਲਣਾ ਤਾਂ ਭੁੱਲ ਗਿਆ ਤੇ ਉਹਨੇ ਪੰਜਾਬੀ ਬੋਲਣੀ ਸ਼ੁਰੂ ਕਰ ਦਿੱਤੀ। ਜਦੋਂ ਅਸੀਂ ਲੜਨਾ ਵੀ ਪੰਜਾਬੀ 'ਚ ਹੈ, ਗਾਲਾਂ ਵੀ ਪੰਜਾਬੀ 'ਚ ਕੱਢਣੀਆਂ ਹੈ, ਗੀਤ ਵੀ ਪੰਜਾਬੀ 'ਚ ਗਾਉਣੇ ਹੈ, ਵੈਣ ਵੀ ਪੰਜਾਬੀ 'ਚ ਪਾਉਣੇ ਹੈ, ਤੇ ਸਾਰਾ ਦਿਨ ਗੱਲ ਤੇ ਪੰਜਾਬੀ 'ਚ, ਅਸੀਂ ਜਿਉਣਾ ਮਰਨਾ ਪੰਜਾਬੀ 'ਚ ਹੈ, ਤੇ ਮਿੱਤਰੋ, ਫਿਰ ਇਹਨੂੰ ਸਤਿਕਾਰ ਕਿਉਂ ਨਹੀਂ ਦਿੱਤਾ ਜਾਂਦਾ? ਇਸ ਗੱਲ ਦੇ ਉੱਤੇ ਜਿਹੜਾ ਸਾਡਾ ਗਿਲਾ ਸੀ, ਉਹ ਗਿਲਾ ਅੱਜ ਪਾਕਿਸਤਾਨੀ ਪੰਜਾਬ ਦੀ ਅਸੈਂਬਲੀ ਨੇ ਕੁਝ ਦੂਰ ਕੀਤਾ ਹੈ ਤੇ ਉਹਨਾਂ ਨੇ ਹੁਣ ਅੰਗਰੇਜ਼ੀ ਤੇ ਉਰਦੂ ਦੇ ਬਰਾਬਰ ਇਹਨੂੰ ਖੁੱਲ੍ਹ ਦਿੱਤੀ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਉਚੇਚੇ ਤੌਰ ਤੇ ਕਿ ਅੰਗਰੇਜ਼ੀ ਤੇ ਉਰਦੂ ਦੇ ਬਰਾਬਰ ਇਹਨੂੰ ਦਰਜਾ ਨਹੀਂ, ਇਹਨੂੰ ਤੇ ਪਟਰਾਣੀ, ਮਾਂ ਬੋਲੀ ਸਾਡੀ ਪਟਰਾਣੀ ਹੈ। ਇਹ ਮਹਾਰਾਣੀ ਆ ਸਾਰੀਆਂ ਭਾਸ਼ਾਵਾਂ ਦੇ ਵਿੱਚੋਂ ਮਾਂ ਬੋਲੀ। ਪੰਜਾਬ ਦੇ ਵਿੱਚ ਤਾਂ ਯਾਰੋ ਇਹਨੂੰ ਤਖਤ ਦੇ ਉੱਤੇ ਬਿਠਾਓ, ਇਹਨੂੰ ਪਹਿਲਾ ਦਰਜਾ ਦਿਓ, ਪਹਿਲੀ ਭਾਸ਼ਾ ਪੰਜਾਬੀ ਹੋਵੇ, ਫਸਟ ਲੈਂਗੁਏਜ ਸਾਡੀ ਪੰਜਾਬੀ ਹੋਵੇ ਦੋਨਾਂ ਪੰਜਾਬਾਂ ਦੇ ਵਿੱਚ ਇਹ, ਕਿਉਂਕਿ ਇੱਕੋ ਪੰਜਾਬ ਹੈ ਸਾਡੀਆਂ ਨਜ਼ਰਾਂ ਦੇ ਵਿੱਚ। ਤਾਂ ਨਾ ਬਾਬਾ ਬੁੱਲ੍ਹੇ ਸ਼ਾਹ ਵੰਡਿਆ ਜਾ ਸਕਦਾ ਹੈ, ਨਾ ਕੋਈ ਗੁਰੂ ਨਾਨਕ ਨੂੰ ਵੰਡ ਸਕਦਾ ਹੈ, ਨਾ ਕੋਈ ਬਾਬਾ ਫਰੀਦ ਨੂੰ ਵੰਡ ਸਕਦਾ ਹੈ, ਨਾ ਕੋਈ ਹੀਰ ਤੇ ਰਾਂਝੇ ਨੂੰ ਵੰਡ ਸਕਦਾ ਹੈ, ਨਾ ਕੋਈ ਮਿਰਜ਼ਾ ਤੇ ਸਾਹਿਬਾਂ ਨੂੰ ਵੰਡ ਸਕਦਾ ਹੈ। ਇਹ ਵੰਡੇ ਨਹੀਂ ਜਾ ਸਕਦੇ, ਕਿਉਂਕਿ ਸਾਡੀ ਮਾਂ ਬੋਲੀ ਇੱਕ ਹੈ, ਇੱਕੋ ਹੀ ਅਸੀਂ ਹੈਗੇ ਹਾਂ। ਇਸ ਕਰਕੇ ਇਹਨੂੰ ਪਟਰਾਣੀ ਦਾ, ਮਹਾਰਾਣੀ ਦਾ ਪੰਜਾਬੀ ਨੂੰ ਦਰਜਾ ਦਿਓ। ਇਹ ਨਹੀਂ ਕਿ ਅੰਗਰੇਜ਼ੀ ਤੇ ਉਰਦੂ ਦੇ ਬਰਾਬਰ ਬੋਲਣ ਦਾ ਦਰਜਾ ਦੇਤਾ। ਪਹਿਲੀ ਭਾਸ਼ਾ ਬਣਾਓ ਇਹਨੂੰ ਦੋਨਾਂ ਪੰਜਾਬਾਂ ਦੇ ਅੰਦਰ। ਪਰ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਚੜ੍ਹਦੇ ਪੰਜਾਬ ਦੇ ਵਿੱਚ ਤਾਂ ਇਹ ਪਹਿਲੀ ਹੀ ਭਾਸ਼ਾ ਹੈ। ਤੇ ਇਹ ਸਾਡੀ ਭਾਸ਼ਾ ਨੂੰ 1947 ਵੇਲੇ ਅਧਰੰਗ ਹੋ ਗਿਆ ਸੀ, ਇਹ ਮਾਰਿਆ ਗਿਆ ਸੀ, ਇਹਦਾ ਇੱਕ ਪਾਸਾ ਵੱਢ ਕੇ ਇੱਕ ਨੂੰ ਚੜ੍ਹਦਾ ਪੰਜਾਬ, ਇੱਕ ਨੂੰ ਲਹਿੰਦਾ ਪੰਜਾਬ ਬਣਾ ਦਿੱਤਾ। ਤੇ ਬੜੀ ਚਲਾਕੀ ਦੇ ਨਾਲ ਇਹਨਾਂ ਦੀ ਜਿਹੜੀ ਸਕ੍ਰਿਪਟ ਸੀ, ਲਿਪੀ ਸੀ, ਉਹ ਬਦਲੀ ਗਈ। ਲਹਿੰਦੇ ਪੰਜਾਬ ਦੀ ਜਿਹੜੀ ਸਕ੍ਰਿਪਟ ਸੀ, ਲਿਪੀ ਸੀ, ਉਹਨੂੰ ਕਰ ਦਿੱਤਾ ਗਿਆ ਉਰਦੂ ਦੇ ਵਿੱਚ ਕਿ ਇਹ ਉਰਦੂ ਦੇ ਵਿੱਚ ਲਿਖੀ ਜਾਏਗੀ। ਇੱਧਰ ਕਰ ਦਿੱਤਾ ਗਿਆ ਗੁਰਮੁਖੀ ਦੇ ਵਿੱਚ। ਅਸੀਂ ਇੱਕ ਦੂਜੇ ਨੂੰ ਖੱਤ ਵੀ ਲਿਖਣ ਤੋਂ ਵਾਂਝੇ ਹੋ ਗਏ। ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇੱਕ ਦੂਜੇ ਨਾਲ ਜਜ਼ਬਾਤ ਸਾਂਝੇ ਹੋ ਜਾਂਦੇ ਨੇ, ਪਰ ਸਾਡੀ ਲੈਂਗੁਏਜ, ਸਾਡੀ ਭਾਸ਼ਾ, ਸਾਡੀ ਲਿਖਤ, ਸਕ੍ਰਿਪਟ ਨੂੰ ਵੀ ਬਦਲਿਆ ਗਿਆ। ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਅਧਰੰਗ ਹੋਇਆ 47 ਦੇ ਵਿੱਚ, ਉਸ ਅਧਰੰਗ ਨੂੰ ਵੀ ਅਸੀਂ ਮਾਲਸ਼ਾਂ ਕਰ ਕਰਕੇ ਦੂਰ ਕਰਨਾ ਹੈ, ਕਿਉਂਕਿ ਸਾਡੇ ਜਿਹੜੇ ਸੂਫੀ ਸੰਤ ਨੇ, ਬਾਬਾ ਫਰੀਦ, ਬਾਬਾ ਬੁੱਲ੍ਹੇ ਸ਼ਾਹ, ਹਾਸ਼ਮ ਸ਼ਾਹ, ਵਾਰਿਸ ਸ਼ਾਹ, ਕਾਦਰ ਯਾਰ, ਸ਼ਾਹ ਹੁਸੈਨ, ਸਾਰੇ ਢੋਲੇ, ਟੱਪੇ, ਮਾਹੀਏ, ਕਾਫੀਏ, ਸਵਈਏ, ਇਹ ਸਾਰੇ ਯਾਰ ਪੰਜਾਬੀ ਦੇ ਵਿੱਚ ਤਾਂ ਲਿਖੇ ਗਏ ਨੇਗੇ। ਨਾਥਾਂ ਤੇ ਜੋਗੀਆਂ ਨੇ ਲਿਖਿਆ ਹੋਵੇ, ਗੁਰੂਆਂ ਤੇ ਪੀਰਾਂ ਨੇ ਲਿਖਿਆ ਹੋਵੇ, ਸੂਫੀ ਸੰਤਾਂ ਨੇ ਲਿਖਿਆ ਹੋਵੇ, ਗੁਰੂਆਂ ਨੇ ਗੁਰਬਾਣੀ ਲਿਖੀ ਹੋਵੇ, ਇਹ ਸਾਰੀ ਪੰਜਾਬੀ ਦੇ ਵਿੱਚ ਤਾਂ ਹੈ। ਅਸੀਂ ਕਿਉਂ ਭੁੱਲ ਜਾਂਦੇ ਹਾਂ ਇਹ ਗੱਲਾਂ? ਤਾਂ ਜਿਹੜਾ ਇੱਕ ਬਹੁਤ ਵੱਡਾ ਰਾਈਟਰ ਹੈ, ਜਿਹੜਾ ਅੰਤਰਰਾਸ਼ਟਰੀ ਪ੍ਰਸਿੱਧੀ ਦਾ ਮਾਲਕ ਹੈ, ਰਸੂਲ ਹਮਜ਼ਾਤੋਵ, ਉਹ ਤਾਂ ਇਹ ਕਹਿੰਦਾ ਹੈ ਕਿ ਜੇ ਕਿਸੇ ਨੂੰ ਸਭ ਤੋਂ ਭੈੜੀ ਗਾਲ ਕੱਢਣੀ ਹੋਵੇ, ਉਹਨੂੰ ਗਾਲ ਇਹ ਕੱਢੀ ਜਾਣੀ ਚਾਹੀਦੀ ਹੈ ਕਿ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਇਹ ਰਸੂਲ ਹਮਜ਼ਾਤੋਵ ਕਹਿੰਦੇ ਹੈ। ਤਾਂ ਇਸ ਤੋਂ ਭੈੜੀ ਗੱਲ ਕੀ ਹੋ ਸਕਦੀ ਹੈ? ਪਰ ਕੁਝ ਬੇਕਦਰੇ ਲੋਕ ਨੇ, ਬੇਅਦਬੇ ਲੋਕ ਨੇ, ਜਿਹੜੇ ਪੰਜਾਬੀ ਭਾਸ਼ਾ ਦੀ ਕਦਰ ਨਹੀਂ ਕਰਦੇ। ਇੱਧਰ ਵੀ ਤੇ ਉੱਧਰ ਵੀ ਅਸੀਂ ਵੇਖਦੇ ਹਾਂ ਕਿ ਕੁਝ ਅਮੀਰ ਲੋਕ ਆਪਣੇ ਕੁੱਤਿਆਂ ਨਾਲ ਤੇ ਨੌਕਰਾਂ ਨਾਲ, ਕਈ ਵਾਰੀ ਆਪਣੇ ਬੱਚਿਆਂ ਨਾਲ ਤੇ ਕੁੱਤਿਆਂ ਨਾਲ ਤੇ ਅੰਗਰੇਜ਼ੀ ਦੇ ਵਿੱਚ ਗੱਲ ਕਰਨਗੇ, ਪਰ ਨੌਕਰਾਂ ਨਾਲ ਜਦੋਂ ਗੱਲ ਕਰਨੀ ਹੈ, ਉਦੋਂ ਪੰਜਾਬੀ 'ਚ ਹੀ ਗੱਲ ਕਰਦੇ ਹੈ, ਜਾਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਇਹ ਚੱਲਦੀਆਂ ਰਹਿੰਦੀਆਂ ਇੱਥੇ। ਤਾਂ ਜੇ ਮੈਂ ਅੱਜ ਦੇ ਜ਼ਮਾਨੇ ਦੀ ਗੱਲ ਕਰਾਂ ਤਾਂ ਚਾਹੇ ਯਮਲਾ ਜੱਟ ਹੈ ਇੱਧਰ ਤੇ ਆਸਾ ਸਿੰਘ ਮਸਤਾਨਾ ਹੈ, ਬੀਬੀ ਪ੍ਰਕਾਸ਼ ਕੌਰ, ਬੀਬੀ ਸੁਰਿੰਦਰ ਕੌਰ ਤੇ ਇਸ ਤੋਂ ਸ਼ਿਵ ਕੁਮਾਰ ਬਟਾਲਵੀ, ਜਿਹੜੇ ਸ਼ੱਕਰਗੜ੍ਹ ਦੇ ਵਿੱਚ ਪਾਕਿਸਤਾਨ ਦੀ ਧਰਤੀ ਤੇ ਪੈਦਾ ਹੋਏ ਤੇ ਬਟਾਲੇ ਦੇ ਵਿੱਚ ਆ ਕੇ ਉਹ ਫੌਤ ਹੋਏ, ਪੰਜਾਬੀ ਦੇ ਵਿੱਚ ਬਹੁਤ ਕੁਝ ਲਿਖਿਆ। ਔਰ ਨੰਦ ਲਾਲ ਨੂਰਪੁਰੀ ਵਰਗੇ ਤੇ ਪੰਜਾਬ ਦਾ ਅੱਜ ਦਾ ਵਾਰਿਸ ਸ਼ਾਹ, ਜਿਹੜਾ ਪਿਛਲੇ ਦਿਨੀਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਰੀਰਕ ਤੌਰ ਤੇ, ਸੁਰਜੀਤ ਪਾਤਰ ਸਾਹਿਬ ਤੇ ਕੁਲਦੀਪ ਮਾਣਕ, ਜਿਹੜੇ ਇੱਕ ਮੁਸਲਮਾਨ ਪਰਿਵਾਰ 'ਚ ਹੀ ਪੈਦਾ ਹੋਏ, ਉਹਨਾਂ ਨੇ ਮਾਂ ਬੋਲੀ ਪੰਜਾਬੀ ਦੀ ਕਲੀਆਂ ਰਾਹੀਂ, ਕਲੀਆਂ ਗਾ ਕੇ ਹੀਰ ਰਾਂਝਾ, ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ, ਲੈਲਾ ਮਜਨੂ, ਸਾਰੀਆਂ ਲੋਕ ਗਥਾਵਾਂ ਉਹਨਾਂ ਨੇ ਗਾਈਆਂ ਤੇ ਉਹ ਕੁਲਦੀਪ ਮਾਣਕ ਵੀ ਪੰਜਾਬੀ ਦੇ ਵਿੱਚ ਹੀ ਗਾਉਂਦੇ ਰਹੇ। ਤਾਂ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਮਾਂ ਬੋਲੀ ਨੂੰ ਬਾਈ ਪਟਰਾਣੀ ਦਾ ਦਰਜਾ ਦੋਨਾਂ ਪੰਜਾਬਾਂ ਦੇ ਵਿੱਚ, ਤੇ ਬਾਕੀ ਪੰਜਾਬੀ ਭਾਵੇਂ ਵਿਦੇਸ਼ਾਂ 'ਚ ਬੈਠੇ ਆ ਕਿਤੇ ਵੀ, ਕੈਨੇਡਾ ਦੀ ਧਰਤੀ ਤੇ ਹੋਣ, ਅਮਰੀਕਾ ਦੀ ਧਰਤੀ ਤੇ ਹੋਣ, ਹੋਰ ਦੇਸ਼ਾਂ ਦੇ ਵਿੱਚ ਹੋਣ, ਇਹਨੂੰ ਪਟਰਾਣੀ ਦਾ ਦਰਜਾ ਦੇਣਾ ਹੈ, ਮਾਂ ਬੋਲੀ ਹੈ ਸਾਡੀ ਯਾਰੋ। ਤਾਂ ਮੈਂ ਬਾਬੂ ਫਿਰੋਜ਼ਦੀਨ ਸ਼ਰਫ ਦੀ ਉਹ ਕਵਿਤਾ ਦੇ ਦੋ ਬੋਲ ਬੋਲ ਕੇ ਆਪਣੀ ਗੱਲ ਬੰਦ ਕਰਨੀ ਚਾਹੁੰਦਾ। ਫਿਰੋਜ਼ਦੀਨ ਸ਼ਰਫ, ਜਿਹੜੇ ਲੋਕ ਵੰਡਦੇ ਆ ਨਾ ਕਿ ਉਰਦੂ ਹੁੰਦਾ ਮੁਸਲਮਾਨਾਂ ਦਾ, ਨਹੀਂ, ਬਾਬੂ ਫਿਰੋਜ਼ਦੀਨ ਸ਼ਰਫ ਨੇ ਪੰਜਾਬੀ ਦੇ ਵਿੱਚ, ਗੁਰਮੁਖੀ ਦੇ ਵਿੱਚ ਸਭ ਕੁਝ ਲਿਖਿਆ। ਉਹਨਾਂ ਦੀ ਇੱਕ ਕਵਿਤਾ ਬਹੁਤ ਛੋਟੀ ਜਿਹੀ ਹੈ। ਕੀ ਲਿਖਦੇ ਆ ਉਹ? ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ, ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ, ਹਾਂ ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਸਮਝਾਂ ਫਾਰਸੀ ਉਰਦੂ ਵੀ ਖੂਬ ਬੋਲਾਂ, ਥੋੜ੍ਹੀ ਬਹੁਤ ਅੰਗਰੇਜ਼ੀ ਵੀ ਅੰਗ ਦਾ ਹਾਂ। ਬੋਲੀ ਆਪਣੀ ਨਾਲ ਪਿਆਰ ਰੱਖਾਂ, ਇਹ ਗੱਲ ਆਖਣੋਂ ਕਦੀ ਨਾ ਸੰਗਦਾ ਹਾਂ। ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਮੈਂ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਮਿਲੇ ਮਾਣ ਪੰਜਾਬੀ ਨੂੰ ਦੇਸ਼ ਅੰਦਰ, ਆਸ਼ਕ ਮੁੱਢੋਂ ਮੈਂ ਇਸ ਉਮੰਗ ਦਾ ਹਾਂ। ਵਾਰਿਸ ਸ਼ਾਹ ਤੇ ਬੁੱਲ੍ਹੇ ਦੇ ਰੰਗ ਅੰਦਰ, ਡੋਬ ਡੋਬ ਕੇ ਜ਼ਿੰਦਗੀ ਰੰਗਦਾ ਹਾਂ। ਰਵਾਂ ਇੱਥੇ ਤੇ ਯੂਪੀ ਵਿੱਚ ਕਰਾਂ ਗੱਲਾਂ, ਰਵਾਂ ਇੱਥੇ ਤੇ ਹਿੰਦੀ ਵਿੱਚ ਕਰਾਂ ਗੱਲਾਂ, ਰਵਾਂ ਇੱਥੇ ਤੇ ਉਰਦੂ ਵਿੱਚ ਕਰਾਂ ਗੱਲਾਂ। ਇਹ ਮੈਂ ਉਰਦੂ ਤੇ ਹਿੰਦੀ ਆਪਣੇ ਕੋਲੋਂ ਜੋੜਿਆ, ਵੈਸੇ ਸ਼ਬਦ ਇਹ ਹੈ। ਰਵਾਂ ਇੱਥੇ ਤੇ ਯੂਪੀ ਵਿੱਚ ਕਰਾਂ ਗੱਲਾਂ, ਐਸੀ ਅਕਲ ਨੂੰ ਛਿੱਕੇ ਟੰਗਦਾ ਹਾਂ। ਮੈਂ ਪੰਜਾਬੀ ਪੰਜਾਬ ਦਾ ਸਰਫ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਤਾਂ ਮੇਰੇ ਵੀਰੋ, ਇੱਧਰਲੇ ਪੰਜਾਬ ਵਾਲਿਓ, ਉੱਧਰਲੇ ਪੰਜਾਬ ਵਾਲਿਓ, ਵਿਦੇਸ਼ਾਂ 'ਚ ਵਸਣ ਵਾਲਿਓ, ਜਿੱਥੇ ਕਿਤੇ ਵੀ ਪੰਜਾਬੀ ਬੈਠੇ ਹੋ, ਤੁਹਾਨੂੰ ਸਲਾਮ ਕਰਦਾ ਹਾਂ, ਸਲੂਟ ਕਰਦਾ ਹਾਂ, ਨਮਸਕਾਰ ਕਰਦਾ ਹਾਂ ਤੇ ਤੁਹਾਨੂੰ ਫਤਿਹ ਬੁਲਾਉਣਾ। ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਮਾਂ ਬੋਲੀ ਪੰਜਾਬੀ ਦਾ ਦਰਜਾ ਕਿਤੇ ਵੀ ਰਹੋ ਤੁਸੀਂ, ਇਹ ਨੀਵਾਂ ਨਹੀਂ ਹੋਣ ਦੇਣਾ, ਇਹਨੂੰ ਉੱਚਾ ਚੁੱਕਣਾ ਹੈ। ਤੇ ਜਿਹੜਾ ਫਿਰੋਜ਼ਦੀਨ ਸ਼ਰਫ ਨੇ ਉਲਾਂਭਾ ਦਿੱਤਾ ਸੀ ਕਿ ਮੈਂ ਉਹਨਾਂ ਪੰਜਾਬੀਆਂ ਦੀ ਬੋਲੀ ਆਂ ਜਿਨ੍ਹਾਂ ਨੇ ਕਦੇ ਮੇਰੀ ਸਾਰ ਨਹੀਂ ਲਈ, ਇਹ ਉਲਾਂਭਾ ਵੀ ਅਸੀਂ ਦੂਰ ਕਰਨਾ ਹੈ। ਤੇ ਦੋਨੇ ਪੰਜਾਬਾਂ ਦੇ ਵਿੱਚ ਇਹ ਸੰਘਰਸ਼ ਹੋਣਾ ਚਾਹੀਦਾ ਮਾਂ ਬੋਲੀ ਨੂੰ ਉਹਦਾ ਜਿਹੜਾ ਵਾਜਬ ਦਰਜਾ ਦਿਵਾਉਣ ਦੇ ਲਈ। ਤੇ ਬਾਬਾ ਨਜ਼ਮੀ ਜਿਹੜੇ ਕਿ ਪਾਕਿਸਤਾਨੀ ਪੰਜਾਬ ਦੇ ਵਿੱਚ ਵਸਦੇ ਨੇ, ਉਹਨਾਂ ਦੇ ਦੋ ਬੋਲ ਬੋਲ ਕੇ ਉਹਨਾਂ ਦੀ ਕਵਿਤਾ ਦੇ ਵਿੱਚੋਂ ਮੈਂ ਆਪਣੀ ਗੱਲ ਖਤਮ ਕਰਨੀ ਚਾਹੁੰਦਾ। ਬਾਬਾ ਨਜ਼ਮੀ ਲਿਖਦੇ ਨੇ, ਅੱਖਰਾਂ ਵਿੱਚ ਸਮੁੰਦਰ ਰੱਖਾਂ, ਅੱਖਰਾਂ ਵਿੱਚ ਸਮੁੰਦਰ ਰੱਖਾਂ, ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ, ਦੀਵਾ ਬਾਲ ਪੰਜਾਬੀ ਦਾ। ਪੰਜਾਬੀ ਦਾ ਦੀਵਾ ਬਲਦਾ ਰਹਿਣਾ ਚਾਹੀਦਾ ਹੈ, ਬਲਦਾ ਰਹਿਣਾ ਚਾਹੀਦਾ ਹੈ। ਇਹਦੀ ਲਾਟ ਹੋਰ ਉੱਚੀ, ਹੋਰ ਉੱਚੀ, ਪੂਰੀ ਦੁਨੀਆ ਦੇ ਵਿੱਚ ਪੰਜਾਬ, ਪੰਜਾਬੀ, ਪੰਜਾਬੀਅਤ ਚਮਕਣੀ ਚਾਹੀਦੀ ਹੈ। ਸਿਰ ਉੱਚਾ ਕਰੋ, ਚੰਗੇ ਕੰਮ ਕਰੀਏ, ਮਾਂ ਬੋਲੀ ਨੂੰ ਮਾਂ ਵਾਲਾ ਦਰਜਾ ਦਈਏ, ਜੇ ਇਹ ਸਾਡੀ ਮਾਂ ਬੋਲੀ ਹੈ। ਬਹੁਤ ਗੱਲਾਂ ਕਹਿ ਦਿੱਤੀਆਂ ਮੈਂ, ਗੱਲ ਲੰਬੀ ਹੁੰਦੀ ਜਾਂਦੀ ਹੈ। ਇੱਕ ਵਾਰੀ ਫੇਰ ਪਾਕਿਸਤਾਨੀ ਪੰਜਾਬ ਦੀ ਅਸੈਂਬਲੀ ਦੇ ਸਪੀਕਰ ਸਾਹਿਬ ਅਹਿਮਦ ਸਾਹਿਬ ਦਾ, ਮੁਹੰਮਦ ਅਹਿਮਦ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਤੇ ਸਾਰੇ ਉਹਨਾਂ ਮੈਂਬਰਾਂ ਦਾ ਇੱਕ ਵਾਰੀ ਫੇਰ ਧੰਨਵਾਦ ਕਰਨਾ ਹੈ ਜਿਨ੍ਹਾਂ ਨੇ ਮਾਂ ਬੋਲੀ ਪੰਜਾਬੀ ਨੂੰ ਢੁਕਵਾਂ ਦਰਜਾ ਦਿਵਾਉਣ ਦੇ ਲਈ ਵੋਟ ਪਾਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।